ਪੰਜਾਬ ਸਰਕਾਰ ਦੇ ਜੋ ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਚੱਲ ਰਹੀ ਹੈ, ਉਸੇ ਤਹਿਤ ਮਾਨਯੋਗ ਸਾਡੇ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਸਾਡੇ ਸਮਾਲਸਰ ਵਿੱਚ ਨਵੇਂ ਤਾਇਨਾਤ ਹੋਏ ਐਸਐਚਓ ਕਮਲਜੀਤ ਸਿੰਘ ਨੇ ਇੱਕ ਨਸ਼ਿਆਂ ਦੇ ਮੁਹਿੰਮ 'ਚ ਵੱਡੀ ਪ੍ਰਾਪਤੀ ਕੀਤੀ ਹੈ, ਜਿਸ ਦੌਰਾਨ ਇਹਨਾਂ ਨੇ ਪੰਜ ਸੌ ਦਸ ਗ੍ਰਾਮ ਹੈਰੋਇਨ ਇੱਕ ਅਰਸ਼ਦੀਪ ਵਾਸੀ ਪੱਟੀ ਦੇ ਕੋਲੋਂ ਬਰਾਮਦ ਕਰਾਈ ਹੈ। ਉਹਦਾ ਇੱਕ ਮੋਟਰਸਾਈਕਲ ਵੀ ਫੜਿਆ ਗਿਆ ਇਸੇ ਦੌਰਾਨ ਤੇ ਇਹ ਇੱਕ ਵੱਡੀ ਪ੍ਰਾਪਤੀ ਹੈ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ, ਪਿਛਲੇ ਨਸ਼ਿਆਂ ਦੇ ਖਿਲਾਫ ਸਾਡੀ ਜਿਹੜੀ ਮੁਹਿੰਮ ਪਿਛਲੇ ਸੱਤ ਮਹੀਨੇ ਤੋਂ ਚੱਲ ਰਹੀ ਹੈ, ਉਸ ਦੌਰਾਨ ਅਸੀਂ ਇੱਕ ਸੌ ਉਨੱਤੀ ਮੁਕੱਦਮੇ ਦਰਜ ਕੀਤੇ ਨੇ, ਉਸ ਇੱਕ ਸੌ ਚੁਹੱਤਰ ਬੰਦਿਆਂ ਨੂੰ ਅਸੀਂ ਕਾਬੂ ਕੀਤਾ ਇਸ ਦੌਰਾਨ ਤੇ ਤਿੰਨ ਕਿਲੋ ਤੋਂ ਵੱਧ ਹੈਰੋਇਨ, ਬੱਤੀ ਤਿੰਨ ਕੁਇੰਟਲ ਭੁੱਕੀ ਤੇ ਢਾਈ ਸੌ ਗ੍ਰਾਮ ਅਫੀਮ, ਅਠਾਈ ਸੌ ਗੋਲੀਆਂ ਅਸੀਂ ਬਰਾਮਦ ਕਰਾ ਚੁੱਕੇ ਹਾਂ। ਇਸ ਦੇ ਨਾਲ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡਾ ਮਕਸਦ ਸਿਰਫ ਨਸ਼ੇ ਵਾਲਿਆਂ ਨੂੰ ਫੜ ਕੇ ਜੇਲ੍ਹ ਭੇਜਣਾ ਹੀ ਨਹੀਂ ਹੈਗਾ। ਸਾਨੂੰ ਲਾਅ ਪ੍ਰੋਵਾਈਡ ਕਰਦਾ ਹੈ ਸੈਕਸ਼ਨ ਸਤਾਈ ਏ ਦੇ ਤਹਿਤ, ਜਿਹੜੇ ਪੀਣ ਵਾਲੇ ਹੈਗੇ ਨੇ ਜਾਂ ਜਿਨ੍ਹਾਂ ਤੋਂ ਬਰਾਮਦਗੀ ਕਿਸੇ ਮਾਤਰਾ ਤੋਂ ਘੱਟ ਹੁੰਦੀ ਹੈ, ਤਾਂ ਉਹਨਾਂ ਨੂੰ ਅਸੀਂ ਜੇਲ੍ਹ ਭੇਜਣ ਦੀ ਬਜਾਏ ਉਹਨਾਂ ਨੂੰ ਸੈਂਟਰਾਂ 'ਚ ਦਾਖਲ ਕਰਾਈਦਾ ਤਾਂ ਕਿ ਅਤੇ ਜਿਹੜੇ ਮੁਕੱਦਮੇ ਉਹਨਾਂ ਤੇ ਦਰਜ ਹੋਏ ਹੁੰਦੇ ਨੇ, ਉਹ ਵੀ ਬਾਅਦ 'ਚ ਖਾਰਜ ਕਰ ਦਿੱਤੇ ਜਾਂਦੇ ਨੇ ਜੇ ਉਹ ਆਪਦਾ ਪ੍ਰੋਪਰਲੀ ਇਲਾਜ ਕਰਾਉਣ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾ ਪੁਰਾਣਾ ਵਿੱਚ ਵੀ ਖੁੱਲ੍ਹ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।